ਤੁਹਾਡੇ ਅਪਣੇ ਸ਼ਹਿਰ ਗੁਰਦਾਸਪੁਰ ਦੁਸਹਿਰਾ ਗਰਾਊਂਡ ਵਿੱਚ ਪਹਿਲੀ ਵਾਰ ਤੁਹਾਡੇ ਮਨੋਰੰਜਨ ਵਾਸਤੇ ਆ ਗਿਆ ਆਈਫਲ ਟਾਵਰ ਅਤੇ ਬੁਰਜ ਖਲੀਫਾ, ਜਿੱਥੇ ਤੁਹਾਡੇ ਵਾਸਤੇ ਵੱਖ-ਵੱਖ ਅਤੇ ਨਵੇਂ-ਨਵੇਂ ਝੂਲੇ ਆਏ ਹਨ ਅਤੇ ਬੱਚਿਆਂ ਵਾਸਤੇ ਛੋਟੇ-ਛੋਟੇ ਝੂਲੇ ਆਏ ਹਨ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਸਮਾਨ ਤੋਂ ਇਲਾਵਾ ਖਾਣ ਪੀਣ ਦੇ ਪਕਵਾਨ ਤੁਹਾਨੂੰ ਮਿਲਣਗੇ ਅਤੇ ਆਪਣੇ ਘਰ ਵਾਸਤੇ ਹਰ ਤਰ੍ਹਾਂ ਦਾ ਸਮਾਨ ਵੀ ਤੁਸੀਂ ਇੱਥੋਂ ਖਰੀਦ ਸਕਦੇ ਹੋ। ਇੱਕ ਵਾਰ ਇਸ ਮੇਲੇ ਦੇ ਵਿੱਚ ਆਓ ਅਤੇ ਇਸ ਮੇਲੇ ਦਾ ਆਨੰਦ ਮਾਣੋ। ਗੁਰਦਾਸਪੁਰ ਹਰਦੋਛਨੀਆ ਰੋਡ ਦੁਸਹਿਰਾ ਗਰਾਊਂਡ। ਹੋਰ ਕੀ ਕੁਝ ਹੈ ਇਸ ਮੇਲੇ ਵਿੱਚ, ਆਓ ਤੁਹਾਨੂੰ ਦਿਖਾਉਂਦੇ ਹਾਂ।
ਤੇ ਚਾਕੂਆਂ ਦੇ ਮੰਗਦੇ ਨੀ ਖੋਹਦੇ ਆ, ਅਸੀਂ ਪੁੱਤ ਡਾਕੂਆਂ ਦੇ। ਉਹ ਸ਼ਹਿਰਾਂ ਦਾ, ਸ਼ਹਿਰਾਂ ਦਾ ਨਹੀਂ ਅਲਦਾ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਮੇਰਾ ਨਾਮ ਅਰੁਣ ਕੁਮਾਰ ਹੈ ਸਰ।
ਹਾਂ ਭਾਈ, ਇੱਕ ਨਵੀਂ ਚੀਜ਼ ਲੈ ਕੇ ਆਏ ਹੋ ਤੁਸੀਂ ਗੁਰਦਾਸਪੁਰ 'ਚ, ਕੀ ਕਹਿੰਦੇ ਆ ਇਹਨੂੰ ਔਰ ਕਿੰਨੀ ਦੇਰ ਵਾਸਤੇ ਆਏ ਹੋ?
ਸਰ, ਅਸੀਂ ਤੇ ਲੈ ਕੇ ਆਏ, ਇੱਕ ਮਹੀਨੇ ਵਾਸਤੇ ਆਏ ਗੁਰਦਾਸਪੁਰ 'ਚ, ਇਸ ਕਰਕੇ ਕਿਉਂਕਿ ਪਹਿਲਾਂ ਵੀ ਇੱਥੇ ਆਪਾਂ ਮੇਲਾ ਲਗਾਈਦਾ, ਕਰਾਫਟ ਬਾਜ਼ਾਰ ਲਗਾਈਦਾ, ਬਟ ਇਸ ਵਾਰ ਆਪਾਂ ਨਿਊ ਥੀਮ ਲੈ ਕੇ ਆਏ, ਦੁਬਈ ਥੀਮ, ਜਿਹਦੇ ਵਿੱਚ ਆਪਾਂ ਬੁਰਜ ਖਲੀਫਾ ਹੈਗਾ, ਆਈਫਲ ਟਾਵਰ ਹੈਗਾ, ਟਵਿਨ ਟਾਵਰ ਹੈਗੇ ਆ ਤੇ ਹੋਰ ਵੀ ਸਾਰੇ ਇੰਡੀਆ ਦੇ ਵਿੱਚੋਂ ਆਪਾਂ ਕਾਰੀਗਰ ਲੈ ਕੇ ਆਏ ਆ ਕਿ ਹਰ ਇੱਕ ਮਤਲਬ ਗੁਰਦਾਸਪੁਰ ਦੇ ਲੋਕ ਇੱਥੋਂ ਆ ਕੇ ਕੋਈ ਬਾਏ ਕਰ ਸਕੇ ਚੀਜ਼ਾਂ।
ਐਤਕੀਂ ਅਲੱਗ ਹੀ ਚੀਜ਼ ਆਈ ਸਾਰਿਆਂ ਨਾਲੋਂ ਨਾ?
ਹਾਂਜੀ।
ਇਹ ਕਿੰਨੀ ਦੇਰ ਵਾਸਤੇ ਆਏ, ਕਦੋਂ ਤੋਂ ਚਾਲੂ ਜੇ?
ਸਰ, 15 ਅਪ੍ਰੈਲ ਤੋਂ ਸਟਾਰਟ ਸੀ, ਇਹ 13 ਮਈ ਤੱਕ ਰਹੇਗਾ।
ਹੋਰ ਇਸ ਬਾਜ਼ਾਰ 'ਚ, ਮੇਲੇ 'ਚ ਕੀ ਕੀ ਆਇਆ ਵਾ ਨਵਾਂ?
ਸਰ, ਇੱਥੇ ਕਾਫੀ ਕਾਰੀਗਰ ਆਏ ਨੇ, ਸਹਾਰਨਪੁਰ ਤੋਂ ਵੁਡਨ ਆਈ ਹੈ ਤੇ ਕਾਰਪੇਟਸ ਆਏ ਆ, ਠੀਕ ਹੈ। ਤੇ ਇਹਦੇ ਵਿੱਚ ਅਲੱਗ ਤਰ੍ਹਾਂ ਦੇ ਕਲੋਥਸ ਵੀ ਹੈਗੇ ਆ।
ਜਿਹੜੇ ਝੂਲੇ ਉਹ ਵੀ ਅਲੱਗ ਹੀ ਆਏ ਨੇ, ਅੱਗੇ ਕਦੀ ਇਸ ਤਰ੍ਹਾਂ ਦੇ ਝੂਲੇ ਨਹੀਂ ਆਏ, ਹੈ ਨਾ?
ਪਹਿਲਾਂ ਇਸ ਕਰਕੇ ਕਿਉਂਕਿ ਪਹਿਲਾਂ ਇਹ ਸਿੰਪਲ ਮੇਲਾ ਲੱਗਦਾ ਸੀ, ਹੈ ਨਾ, ਇਹ ਉਹਦੇ ਵਿੱਚ ਕੋਈ ਥੀਮ ਨਹੀਂ ਹੁੰਦਾ। ਇਸ ਵਾਰ ਆਪਾਂ ਇਸ ਵਧੀਆ ਤਰ੍ਹਾਂ ਦਾ ਮਾਹੌਲ ਲੈ ਕੇ ਆਏ ਹਾਂ ਗੁਰਦਾਸਪੁਰ 'ਚ, ਕਿਉਂਕਿ ਗੁਰਦਾਸਪੁਰ ਵਾਲਿਆਂ ਨੂੰ ਵੀ ਹੋਣਾ ਚਾਹੀਦਾ ਕਿ ਸਾਡੇ ਗੁਰਦਾਸਪੁਰ ਵਿੱਚ ਪਹਿਲੀ ਵਾਰੀ ਚੀਜ਼ ਆਈ ਹੈ ਨਵੀਂ, ਤੇ ਇੱਥੇ ਆ ਕੇ ਆਪਾਂ ਫੋਟੋਜ਼ ਕਲਿੱਕ ਕਰਵਾ ਸਕੀਏ।
ਜਿਹੜੇ ਸ਼ਹਿਰ ਵਾਸੀ ਕੀ ਅਪੀਲ ਕਰਨਾ ਚਾਹੁੰਦੇ ਉਹਨਾਂ ਨੂੰ ਵੀ ਇੱਕ ਵਾਰੀ?
ਅਸੀਂ ਉਸ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਇੱਥੇ ਇੱਕ ਵਾਰ ਆ ਕੇ ਵਿਜ਼ਿਟ ਕਰੋ ਐਂਡ ਇੱਥੇ ਆ ਕੇ ਸਾਰਾ ਮਾਹੌਲ ਚੈੱਕ ਕਰੋ ਤੇ ਐਂਡ ਇੰਜੋਏ ਕਰੋ ਇੱਥੇ ਆ ਕੇ।